ਸਾਧ ਸੰਗਤ ਜੀ, ਜਿਵੇਂ gurbani ਦੇ ਬਾਚਨ ਹਨ, ਆਪ ਨਾ ਦੇ ਚੁਲੂ ਭਰ ਪਾਣੀ ਤੇ ਨਿੰਦੇ ਜਹ ਗੰਗਾ ਆਣੀ। ਆਪ ਘੁੱਟ ਪਾਣੀ ਨਹੀਂ ਕਿਸੇ ਨੂੰ ਪਿਆਉਣ ਜੋਗੇ ਹੁੰਦੇ, ਨਿੰਦਿਆ ਕਰਦੇ ਉਹਨਾਂ ਭਗੀਰਥ ਵਰਗੇ ਸਾਧੂਆਂ ਦੀ ਜਿਨ੍ਹਾਂ ਨੇ ਮਾਤ ਲੋਕ ਤੇ ਇਹ ਗੰਗਾ ਨਦੀ ਨੂੰ ਪ੍ਰਗਟ ਕੀਤਾ। ਕਹਿੰਦੇ ਜੀ ਇਹ ਸੂਰਜ ਪ੍ਰਕਾਸ਼ ਗ੍ਰੰਥ ਜਿਹੜਾ ਹੈ ਇਹ ਝੂਠਾ ਹੈ, ਝੂਠੇ ਲੋਕ ਹਨ। ਕਿੱਥੋਂ ਤੱਕ ਇਹਨਾਂ ਨੇ ਮਾਰ ਕੀਤੀ ਹੈ। ਸਾਡੇ ਪਾਸ ਗੁਰ ਇਤਿਹਾਸ ਨਹੀਂ ਹੋਵੇਗਾ ਤੇ ਗੁਰ ਇਤਿਹਾਸ ਦੇ ਉੱਤੇ ਜੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ 52 ਕਵੀਆਂ ਨੂੰ ਇਹ ਮਾਣ ਬਖਸ਼ਿਆ ਸੀ, ਉਹ ਕਵਿਤਾਵਾਂ ਕਿਵੇਂ ਰਚਣਗੇ? ਕਵਿਤਾ ਤੇ ਤਾਂ ਹੀ ਰਚੀ ਜਾਵੇਗੀ ਜੇ ਇਤਿਹਾਸ ਦਾ ਪਤਾ ਹੋਵੇਗਾ। ਜੇ ਇਤਿਹਾਸ ਦਾ ਹੀ ਨਹੀਂ ਪਤਾ ਤੇ ਕਵਿਤਾ ਕਿਵੇਂ ਬਣੇਗੀ? ਢਾਡੀ ਗੁਰੂ ਕੇ ਸਿੱਖ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਸੀ, ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਸੁਰ ਸਿੰਘ ਨਗਰ ਭੇਜ ਕੇ ਨਥਮਲ ਤੇ ਅਬਦੁਲ ਢਾਡੀ ਗੁਰੂ ਕੇ ਲਾਲ ਹਾਥੀ ਤੇ ਬਿਠਾ ਕੇ ਬਾਬਾ ਜੀ, ਬਾਬਾ ਬਿਧੀ ਚੰਦ ਸਾਹਿਬ ਜੀ ਸੋ ਸ੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਆਏ ਸਨ। ਇਹਨਾਂ ਢਾਡੀਆਂ ਨੇ ਜੋਸ਼ੀਲੀਆਂ ਵਾਰਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਸ਼ਾਨ ਵਿੱਚ ਤੇ ਯੋਧਿਆਂ ਤੇ ਸੂਰਮਿਆਂ ਦੀਆਂ ਵਾਰਾਂ ਸੰਗਤਾਂ ਨੂੰ ਸਰਵਣ ਕਰਵਾਈਆਂ। ਜੇ ਅੱਜ ਸਾਡੇ ਪਾਸ ਇਤਿਹਾਸ ਨਾ ਹੋਵੇ, ਇਹ ਕਵੀ ਸਿੰਘ ਕਵਿਤਾਵਾਂ ਕਿੱਥੋਂ ਲਿਖਣ, ਕਾਹਦੀ ਰਚਨਾ ਕਰਨ?